ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਗੱਲ ਕਰਾਂਗੇ, ਪਲੱਸ ਅਗਲੇ 48 ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਦੇਵਾਂਗੇ। ਇਸ ਵੇਲੇ ਇੱਕ ਸਿਸਟਮ ਚੱਲਦਾ ਪਿਆ, ਇਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ। ਲਗਭਗ ਰਾਤ ਦੇ 9 ਵੱਜਣ ਜਾ ਰਹੇ ਨੇ, 14 ਮਾਰਚ ਦੀ ਰਾਤ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਜਿਵੇਂ ਕਿ ਸਾਨੂੰ ਪੱਛਮੀ ਸਿਸਟਮ ਦੀ ਅਪਡੇਟ ਦਿੱਤੀ ਸੀ ਕਿ ਇਹ ਸਿਸਟਮ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਕਾਫੀ ਖੇਤਰਾਂ ਦੇ ਵਿੱਚ ਮੀਂਹ ਲਵਾਵੇਗਾ, ਕੁਝ ਖੇਤਰਾਂ ਦੇ ਵਿੱਚ ਗੜੇਮਾਰੀ ਦੇ ਵੀ ਆਸਾਰ ਸੀ। ਕੱਲ੍ਹ ਰਾਤ ਨੂੰ ਅਸੀਂ ਤੁਹਾਨੂੰ ਇਹ ਗੱਲ ਆਖੀ ਸੀ, ਅਪਡੇਟ ਦਿੱਤੀ ਸੀ ਕਿ ਦਿਨ ਚੜ੍ਹਦੇ ਨੂੰ ਜੇਕਰ ਇਹ ਸਿਸਟਮ ਦਿਨ ਚੜ੍ਹਨ ਤੋਂ ਪਹਿਲਾਂ ਐਂਟਰ ਕਰ ਜਾਂਦਾ, ਬੱਦਲਵਾਈ ਬਣ ਜਾਂਦੀ ਹੈ, ਤੇ ਫਿਰ ਹੀਟ ਸੈੱਲ ਨਹੀਂ ਬਣਨੇ, ਜਿਹਦੇ ਨਾਲ ਗੜੇਮਾਰੀ ਦੇ ਆਸਾਰ ਘਟਣਗੇ। ਜੇਕਰ ਧੁੱਪ ਲੱਗ ਜਾਂਦੀ ਹੈ ਤੇ ਧੁੱਪ ਲੱਗਣ ਤੋਂ ਬਾਅਦ ਦੁਪਹਿਰ ਤੋਂ ਬਾਅਦ ਜੇਕਰ ਬੱਦਲ ਬਣਦਾ ਤੇ ਉਹ ਫਿਰ ਤਗੜੀ ਗਰਜ ਲਿਸ਼ਕ, ਤਗੜਾ ਖੜਕਾ ਦੜਕਾ ਕਰਵਾ ਸਕਦਾ ਹੈ। ਸੋ ਅੱਜ ਸਵੇਰ ਵੇਲੇ ਯਾਨੀ ਕਿ ਹੀਟ ਕੋਈ ਬਹੁਤੇ ਭਾਗਾਂ ਦੇ ਵਿੱਚ ਲੱਗੀ ਨਹੀਂ, ਕਿਉਂਕਿ ਸਵੇਰ ਵੇਲੇ ਹੀ ਬੱਦਲ ਬਣ ਚੁੱਕਾ ਸੀ। ਰਾਜਸਥਾਨ, ਪੰਜਾਬ, ਹਰਿਆਣਾ ਦੇ ਬਹੁਤੇ ਭਾਗਾਂ ਦੇ ਵਿੱਚ ਬੱਦਲਵਾਈ ਜਿਹੜੀ ਆ ਸੰਘਣੇ ਲੈਵਲ ਤੇ ਉੱਤੇ ਬਣ ਗਈ ਸੀ, ਜਿਹਦੇ ਨਾਲ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਨਹੀਂ ਲੱਗੀ, ਜਿਹਦੇ ਨਾਲ ਗੜੇਮਾਰੀ ਤੋਂ ਬਚਾਅ ਰਿਹਾ, ਕਿਉਂਕਿ ਹੀਟ ਸੈੱਲ ਬਣੇ ਨਹੀਂ, ਤਗੜਾ ਬੱਦਲ ਬਣਿਆ ਨਹੀਂ। ਜਿਹੜਾ ਬੱਦਲ ਬਣਿਆ ਜੀ ਉਹ ਕਿਤੇ ਕਿਤੇ ਹਲਕੇ, ਕਿਤੇ ਕਿਤੇ ਤੇਜ਼ ਛਰਾਟੇ ਲਵਾ ਰਿਹਾ ਅਤੇ ਕੁਛ ਖੇਤਰ ਹੋ ਸਕਦੇ ਨੇ ਕਿ ਜਿੱਥੇ ਹਰਿਆਣਾ, ਰਾਜਸਥਾਨ ਦੇ, ਵੈਸੇ ਰਾਜਸਥਾਨ ਦੇ ਕੱਲ੍ਹ 13 ਤਰੀਕ ਨੂੰ ਕਾਫੀ ਖੇਤਰਾਂ ਦੇ ਵਿੱਚ, ਪੂਰਬੀ ਭਾਗਾਂ ਦੇ ਵਿੱਚ ਗੜੇਮਾਰ ਹੋ ਗਈ ਸੀ। ਹਰਿਆਣਾ ਦੇ ਔਰ ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਗੜੇਮਾਰੀ ਦੇ ਤਾਜ਼ਾ ਸੈੱਲ ਬਣ ਗਏ ਸੀ, ਕਿਉਂਕਿ ਉੱਥੇ ਕੱਲ੍ਹ ਹੀਟ ਲੱਗ ਗਈ ਸੀ। ਪੰਜਾਬ ਦੇ ਵਿੱਚ ਅੱਜ ਹੀਟ ਨਹੀਂ ਲੱਗੀ, ਜਿਹਦੇ ਨਾਲ ਗੜੇਮਾਰੀ ਤੋਂ ਬਚਾਅ ਰਿਹਾ। ਕੁਛ ਖੇਤਰਾਂ ਦੇ ਵਿੱਚ ਉਹ ਜਿਹੜੇ ਮਾਨਸਾ ਦੇ, ਜਿਹੜੇ ਸੰਗਰੂਰ ਦੇ ਨਾਲ ਲੱਗਦੇ ਕੁਛ ਜਿਹੜੇ ਪਿੰਡ ਨੇ, ਉਹਨਾਂ ਭਾਗਾਂ ਦੇ ਵਿੱਚ ਕਿਤੇ ਕਿਤੇ ਸੁੱਕੀ ਗੜੇਮਾਰ ਹੋਈ ਆ 5-7 ਮਿੰਟਾਂ ਦੇ ਲਈ, ਉਸ ਤੋਂ ਬਾਅਦ ਜਿਹੜੇ ਆ ਛਰਾਟੇ ਲੱਗੇ ਨੇ। ਸੋ ਕੁੱਲ ਮਿਲਾ ਕੇ ਕਹਾਣੀ ਜੀ ਕਿ ਅੱਜ ਗੜੇਮਾਰੀ ਤੋਂ ਰਹਿ ਗਿਆ ਬਚਾਅ ਪੰਜਾਬ ਦੇ ਵਿੱਚ, ਪਰ ਅਗਲੇ ਜਿਹੜੇ 24 ਘੰਟੇ ਨੇ, ਯਾਨੀ ਕਿ ਕੱਲ੍ਹ ਦਾ ਦਿਨ ਵੀ ਹਾਲੇ ਸਿਸਟਮ ਦਾ ਮੁੱਖ ਦਿਨ ਹੈ। ਅੱਜ ਹੁਣ ਤੋਂ ਲੈ ਕੇ ਰਾਤ ਤੋਂ ਕੱਲ੍ਹ ਸਵੇਰ 9 ਵਜੇ ਤੱਕ ਫਿਲਹਾਲ ਕੋਈ ਖੜਕਾ ਦੜਕਾ, ਕੋਈ ਤਗੜੇ ਲੈਵਲ 'ਤੇ ਮੀਂਹ ਝੱਖੜ ਝੁੱਲਣ ਦੇ ਆਸਾਰ ਘੱਟ ਨੇ। ਕੱਲ੍ਹ ਜੇਕਰ ਹੀਟ ਲੱਗ ਜਾਂਦੀ ਆ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ, ਭਾਵੇਂ ਉਹ ਪੱਛਮੀ ਖੇਤਰ ਹੈ, ਭਾਵੇਂ ਪੂਰਬੀ ਖੇਤਰ ਹੈ। ਜ਼ਿਲ੍ਹਾਵਾਰ ਗੱਲ ਕਰੀਏ ਤਾਂ ਕਾਫੀ ਲੰਬੀ ਵੀਡੀਓ ਹੋ ਜਾਣੀ ਹੈ। ਮਾਲਵਾ ਖੇਤਰ ਦੇ ਵਿੱਚ, ਚਾਹੇ ਮਾਝਾ ਖੇਤਰ ਹੈ, ਦੁਆਬਾ ਖੇਤਰ ਹੈ, ਜੇਕਰ ਕੱਲ੍ਹ ਹੀਟ ਲੱਗਦੀ ਹੈ ਜਿਹੜੇ ਭਾਗਾਂ ਦੇ ਵਿੱਚ, ਉੱਥੇ ਤਗੜੀ ਗਰਜ ਲਿਸ਼ਕ ਫਿਰ ਦੁਪਹਿਰ ਤੋਂ ਬਾਅਦ ਵੇਖਣ ਨੂੰ ਮਿਲ ਸਕਦੀ ਹੈ ਅਤੇ ਗੜੇਮਾਰ ਦੇ ਆਸਾਰ ਫਿਰ ਕੱਲ੍ਹ ਵੀ ਬਣਦੇ ਜਾਪ ਰਹੇ ਨੇ। ਫਿਲਹਾਲ ਜਿਹੜੇ ਅੰਕੜੇ ਸਾਡੇ ਇਹ ਕਹਿੰਦੇ ਨੇ ਕਿ ਕੱਲ੍ਹ ਬੱਦਲਵਾਈ ਟੁੱਟਵੇਂ ਤੌਰ 'ਤੇ ਬਣਦੀ ਜਿਹੜੀ ਸਵੇਰ ਵੇਲੇ ਹੀ ਵੇਖੀ ਜਾਏਗੀ। ਇਸ ਵੇਲੇ ਵੀ ਤਗੜੀ ਗਰਜ ਲਿਸ਼ਕ ਦੇ ਨਾਲ ਕੁਝ ਭਾਗਾਂ ਦੇ ਵਿੱਚ ਛਰਾਟੇ ਲੱਗ ਰਹੇ ਨੇ, ਭਾਵੇਂ ਉਹ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਭਾਗਾਂ ਦੇ ਵਿੱਚ ਜਿਹੜੇ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਰਿਹਾ, ਜਿਹੜਾ ਕਿ ਅੱਜ ਰਾਤ ਨੂੰ ਟੁੱਟਵੇਂ ਛਰਾਟੇ ਦੇਵੇਗਾ ਪੰਜਾਬ ਦੇ ਵੱਖ ਵੱਖ ਖੇਤਰਾਂ ਦੇ ਵਿੱਚ, ਭਾਵੇਂ ਉਹ ਮਾਲਵਾ ਖੇਤਰ ਹੈ, ਦੁਆਬਾ, ਪੁਆਧ, ਸਾਰੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ, ਪਰ ਬਹੁਤੇ ਭਾਗਾਂ ਦੇ ਵਿੱਚ ਮੀਂਹ ਜਿਹੜੇ ਆ ਉਹ ਹਲਕੇ ਹੀ ਪਹੁੰਚਣਗੇ। ਇਸ ਤੋਂ ਇਲਾਵਾ ਜੀ ਗੜੇਮਾਰੀ ਦੀ ਕਹਾਣੀ ਇਹ ਹੈ ਕਿ ਕੱਲ੍ਹ ਜੇਕਰ ਹੀਟ ਲੱਗ ਜਾਂਦੀ ਹੈ ਤਾਂ ਦੁਪਹਿਰ ਤੋਂ ਬਾਅਦ ਗੜੇਮਾਰੀ ਹੋਏਗੀ, ਉਹ ਕਿਹੜੇ ਭਾਗਾਂ ਦੇ ਵਿੱਚ ਹੋਏਗੀ ਇਹ ਵੀ ਤੁਹਾਨੂੰ ਅਪਡੇਟ ਅਸੀਂ ਦੇ ਦਿਆਂਗੇ। ਜੇਕਰ ਹੀਟ ਨਹੀਂ ਲੱਗਦੀ, ਬੱਦਲ ਬਣ ਜਾਂਦਾ ਉੱਪਰ, ਹੀਟ ਜਿਹੜੀ ਆ ਨਹੀਂ ਮਿਲਦੀ, ਤੇ ਫਿਰ ਗੜੇਮਾਰੀ ਦੇ ਆਸਾਰ ਕੱਲ੍ਹ ਵੀ ਮਾਈਨਸ ਆ ਜਾਣੇ ਨੇ, ਬਹੁਤ ਘੱਟ, 0% ਕਹਿ ਸਕਦੇ ਹਾਂ ਚਾਂਸ ਹੋਣਗੇ ਗੜੇਮਾਰੀ ਦੇ।
ਹਰਿਆਣਾ, ਰਾਜਸਥਾਨ ਦੀ ਵੀ ਇਹੋ ਕਹਾਣੀ ਹੈ ਜੀ। ਜੇਕਰ ਉੱਥੇ ਹੀਟ ਲੱਗ ਗਈ ਕੱਲ੍ਹ, ਤੇ ਉੱਥੇ ਵੀ ਫਿਰ ਗਰਜ ਲਿਸ਼ਕ ਵਾਲੇ ਤਗੜੇ ਬੱਦਲਾਂ ਦਾ ਨਿਰਮਾਣ ਹੋ ਸਕਦਾ ਤੇ ਉੱਥੇ ਵੀ ਗੜੇਮਾਰੀ ਦੇ ਆਸਾਰ ਫਿਰ ਜਿਹੜੇ ਆ ਬਣਨਗੇ। ਸੋ ਇਹ 15 ਤਰੀਕ ਤੱਕ ਦੀ ਕਹਾਣੀ ਆ। ਉਸ ਤੋਂ ਬਾਅਦ ਜੇਕਰ 16 ਤਰੀਕ ਤੇ ਆਈਏ, 16 ਤਰੀਕ ਦੀ ਸਵੇਰ ਜਾਂ ਫਿਰ ਦੁਪਹਿਰ ਹੁੰਦੇ ਹੁੰਦੇ ਪੱਛਮੀ ਖੇਤਰਾਂ ਤੋਂ ਇਹਨੇ ਕਰ ਜਾਣਾ ਕੂਚ ਸਿਸਟਮ ਨੇ, ਤੇ ਪਹਾੜਾਂ ਦੇ ਨਾਲ ਲੱਗਦੇ ਜਿਹੜੇ ਦੋ ਚਾਰ ਜ਼ਿਲ੍ਹੇ ਆ, ਭਾਵੇਂ ਪੰਜਾਬ ਦੇ ਭਾਵੇਂ ਹਰਿਆਣੇ ਦੇ, ਤੇ ਉਹਨਾਂ ਭਾਗਾਂ ਦੇ ਵਿੱਚ ਸਿਸਟਮ ਹਾਲੇ ਐਕਟੀਵੇਟ ਰਹਿ ਸਕਦਾ 16 ਦੀ ਦੁਪਹਿਰ ਤੱਕ। ਤੇ ਯੂਪੀ ਦੇ ਪੱਛਮੀ ਭਾਗਾਂ ਦੇ ਵਿੱਚ, ਪੂਰਬੀ ਭਾਗਾਂ ਦੇ ਵਿੱਚ ਅਗਲੇ ਜਿਹੜੇ 24 48 ਘੰਟੇ ਨੇ ਹਾਲੇ ਛਰਾਟੇ ਲੱਗਣਗੇ, ਤੇ ਹਿਮਾਚਲ ਦੇ ਹੇਠਲੇ ਖੇਤਰ, ਜੰਮੂ ਦੇ ਹੇਠਲੇ ਖੇਤਰਾਂ ਦੇ ਵਿੱਚ ਹਾਲੇ ਅਗਲੇ 48 ਘੰਟੇ ਜਾਂ ਕਹ ਲਈਏ ਕਿ 36 ਘੰਟਿਆਂ ਦੇ ਦਰਮਿਆਨ ਹਾਲੇ ਮੀਂਹ ਲੱਗਣਗੇ। ਉਸ ਤੋਂ ਉੱਪਰਲੇ ਭਾਗਾਂ ਦੇ ਵਿੱਚ ਗੜੇਮਾਰੀ, ਆਪਣੇ ਸੋਰੀ, ਬਰਫ਼ਬਾਰੀ ਦਾ, ਹਲਕੀ ਬਰਫ਼ਬਾਰੀ ਦਾ ਇੱਕ ਦੌਰ ਲੱਗਦਾ ਵੇਖਿਆ ਜਾਏਗਾ ਜੀ। ਫਿਲਹਾਲ 16 ਤੋਂ ਬਾਅਦ ਜੀ 17, 18, 19, 20, 21 ਇਹ ਜਿਹੜੇ ਦਿਨ ਹੋਣਗੇ, ਉਹ ਲਗਭਗ ਮੌਸਮ ਹੁਣ ਸਾਫ਼ ਹੀ ਰਹਿੰਦਾ ਜਾਪ ਰਿਹਾ, ਕਿਉਂਕਿ ਕੋਈ ਤਗੜਾ ਸਿਸਟਮ ਫਿਲਹਾਲ 22 23 ਤਰੀਕ ਤੱਕ ਆਉਂਦਾ ਜਾਪ ਨਹੀਂ ਰਿਹਾ। 25 ਨੂੰ ਇੱਕ ਸਿਸਟਮ ਆਉਣਾ, ਉਹਦੀ ਵੀ ਅਪਡੇਟ ਤੁਹਾਨੂੰ ਅਸੀਂ ਮੌਕੇ ਤੇ ਦੇ ਦਿਆਂਗੇ। ਗੜੇਮਾਰੀ ਤੋਂ ਅੱਜ ਬਚਾਅ ਰਿਹਾ ਜੀ, ਕੱਲ੍ਹ ਵੀ ਗੜੇਮਾਰੀ ਤੋਂ ਬਚਾਅ ਰਹਿ ਸਕਦਾ, ਕਿਉਂਕਿ ਸਾਡੇ ਅਨੁਮਾਨ ਇਹ ਕਹਿੰਦੇ ਨੇ ਕਿ ਧੁੱਪ ਕੱਲ੍ਹ ਵੀ ਲੱਗਣ ਦੇ ਆਸਾਰ ਘੱਟ ਨੇ, ਪਰ ਕੁਦਰਤ ਦੇ ਹੱਥ ਵਾ ਸਾਰੀ ਕਹਾਣੀ ਹੈ। ਬਾਕੀ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦੇ ਦਿਆਂਗੇ। ਇਜਾਜ਼ਤ ਦਿਓ ਜੀ, ਤੁਹਾਨੂੰ।